ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਨੂੰ ਲੈ ਕੇ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ। ਦੱਸ ਦਈਏ ਕਿ ਗਿੱਦੜ ਬਾਹ ਦੇ ਐਸਡੀਐਮ ਵੱਲੋਂ ਵੱਡਾ ਫੈਸਲਾ ਹੈ ਜਿਹੜਾ ਉਹ ਲੈ ਦਿੱਤਾ ਗਿਆ ਹੈ। ਕਿਸਾਨਾਂ ਦੇ ਕੋਈ ਵੀ ਬੰਦਾ ਹੈ ਜਿਹੜਾ ਉਹ ਪੱਖ 'ਚ ਨਹੀਂ ਬੋਲ ਰਿਹਾ ਹੈ। ਕਿਸਾਨਾਂ ਦੀ ਜਿਹੜੀ ਪਰਾਲੀ ਹੈ ਉਸ ਦਾ ਨਾ ਤਾਂ ਕੋਈ ਪੁਖਤਾ ਹੱਲ ਕੀਤਾ ਜਾ ਰਿਹਾ ਤੇ ਨਾ ਉਹਦੇ ਲਈ ਕੋਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਲਗਾਤਾਰ ਇਹ ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਨੇ ਕਿ ਸਾਡੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਪਰਾਲੀ ਦੀਆਂ ਜਿਹੜੀਆਂ ਗੱਠਾਂ ਮਾਰ ਕੇ ਰੱਖ ਜਾਂਦੇ ਨੇ ਤੇ ਫਿਰ ਦਸ ਦਸ ਪੰਦਰਾਂ ਪੰਦਰਾਂ ਦਿਨ ਉਹਨਾਂ ਨੂੰ ਚੱਕਣ ਨਹੀਂ ਆਉਂਦੇ, ਤੇ ਅਸੀਂ ਉਸ ਪਰਾਲੀ ਦਾ ਕੀ ਕਰੀਏ, ਜਦੋਂ ਕਿ ਜਿਹੜੇ ਕਿਸਾਨ ਨੇ ਉਹ ਪਰਾਲੀ ਨੂੰ ਅੱਗ ਲਾ ਕੇ ਆਪਦਾ ਟਾਈਮ ਸਿਰ ਸੁਰਖਰੂ ਹੋ ਜਾਂਦੇ ਨੇ ਤੇ ਨਵੀਂ ਫਸਲ ਬੀਜਣ ਲਈ ਆਪਦੀ ਪੈਲੀ ਨੂੰ ਤਿਆਰ ਕਰ ਲੈਂਦੇ ਨੇ। ਪਰ ਉੱਥੇ ਹੀ ਕਿਸਾਨਾਂ ਨੂੰ ਜਿਹੜੀ ਹੈ ਬਾਰ-ਬਾਰ ਦਿੱਕਤ ਆ ਰਹੀ ਹੈ ਕਿ ਉਹਨਾਂ ਨੂੰ ਵੇਟ ਕਰਨੀ ਪੈ ਰਹੀ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਵਿੱਚ ਮੁਸ਼ਕਿਲਾਂ ਆ ਰਹੀਆਂ ਨੇ ਕਿ ਸਾਡੀ ਪਰਾਲੀਆਂ ਕਦੋਂ ਚੱਕੀਆਂ ਜਾਣਗੀਆਂ। ਤੇ ਗਿੱਦੜ ਬਾਹਾ ਦੇ ਜਿਹੜੇ ਐਸਡੀਐਮ ਨੇ ਉਹਨਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਕਿ ਜਿਹੜਾ ਵੀ ਕਿਸਾਨ ਆਪਦੇ ਖੇਤ ਵਿੱਚ ਪਰਾਲੀ ਨੂੰ ਅੱਗ ਲਾਵੇਗਾ ਉਸ ਨੂੰ ਨਾ ਤਾਂ ਬੁਢੇਪਾ ਪੈਨਸ਼ਨ ਦਿੱਤੀ ਜਾਵੇਗੀ ਤੇ ਨਾ ਹੀ ਕੋਈ ਸਰਕਾਰੀ ਜਿਹੜੀ ਸਕੀਮ ਹੈ ਉਸ ਦਾ ਲਾਭ ਉਠਾਉਣ ਲਈ ਜਿਹੜਾ ਹੈ ਕੋਈ ਫੈਸਲਾ ਕੀਤਾ ਜਾਵੇਗਾ, ਨਾ ਹੀ ਉਸ ਨੂੰ ਕੋਈ ਸਰਕਾਰੀ ਲਾਭ ਦਿੱਤਾ ਜਾਵੇਗਾ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।